congress ਦੀ ਮੋਗਾ ਵਿਖੇ ਹੋਈ ਰੈਲੀ ਦੌਰਾਨ congress ਪ੍ਰਧਾਨ rahul gandhi ਨੇ ਫੂਡ ਪ੍ਰੋਸੈਸਿੰਗ ਮੰਤਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਪੰਜਾਬ ਅੰਦਰ ਫੂਡ ਪ੍ਰੋਸੈਸਿੰਗ ਮੰਤਰਾਲੇ ਨੇ ਵਧੀਆ ਕੰਮ ਕੀਤਾ ਹੈ, ਜਿਸ ਤੋਂ ਬਾਅਦ ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਦੇ ਮੰਤਰਾਲੇ ਦੀ ਸ਼ਲਾਘਾ ਕਰਨ ਲਈ rahul gandhi ਦਾ ਧੰਨਵਾਦ ਕੀਤਾ।
ਇੱਕ ਚੀਜ਼ ਦਾ ਮੈਂ ਸ਼ੁਕਰਾਨਾ ਕਰਦੀ ਹਾਂ ਕਿ ਅੱਜ ਸਟੇਜ ਤੋਂ ਘੱਟ ਤੋਂ ਘੱਟ ਉਹਨਾਂ ਨੇ ਮੇਰੇ ਮੰਤਰਾਲੇ ਦੇ ਕੀਤੇ ਹੋਏ ਕੰਮਾਂ ਦੀ ਸ਼ਲਾਘਾ ਤਾਂ ਕੀਤੀ, ਹਾਲਾਂਕਿ ਕੈਪਟਨ ਸਾਹਿਬ ਨੇ ਤਾਂ ਨਹੀਂ ਕੀਤੀ, ਲੇਕਿਨ ਪਿਛਲੇ ਪੰਜ ਸਾਲਾਂ ਚੋਂ ਫੂਡ ਪ੍ਰੋਸੈਸਿੰਗ ਮੰਤਰਾਲੇ ਦੇ ਵੱਲੋਂ ਵੱਡੇ ਕਦਮ ਪੰਜਾਬ ਵਿੱਚ ਜਿਹੜੇ ਉਠਾਏ ਗਏ ਨੇ, ਜਿੱਥੇ ਸਭ ਤੋਂ ਵੱਡਾ ਫੂਡ ਪ੍ਰੋਸੈਸਿੰਗ ਦਾ ਜਿਹੜਾ I T C ਨੇ ਲਗਾਇਆ, ਜਿਹੜੇ ਸਾਡੇ ਸਰਕਾਰ ਦੇ ਵੇਲੇ ਸੁਖਬੀਰ ਜੀ ਨੇ ਤੇ ਬਾਦਲ ਸਾਹਿਬ ਨੇ ਸਾਰੀ ਮਨਜ਼ੂਰੀਆਂ ਦੇ ਕੇ ਉਹ ਕੰਮ ਸ਼ੁਰੂ ਕੀਤਾ ਸੀ। ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਵੀ ਪੰਜਾਬ 'ਚ ਲੱਗ ਕੇ ਕੈਪਟਨ ਸਾਹਿਬ ਉਹਦਾ ਉਦਘਾਟਨ ਕਰ ਰਹੇ ਨੇ, ਕਿਉਂਕਿ ਕੰਮ ਤਾਂ ਅਸੀਂ ਕੀਤਾ ਸੀ, ਅੱਡ ਗੱਲ ਹੈ ਕਿ ਉਦਘਾਟਨ ਉਹਦਾ ਕਰ ਰਹੇ, ਲੇਕਿਨ ਹਾਂ ਉਹਨਾਂ ਨੇ ਕਿਹਾ ਕਿ ਫੂਡ ਪ੍ਰੋਸੈਸਿੰਗ ਮੰਤਰਾਲੇ, ਫੂਡ ਪ੍ਰੋਸੈਸਿੰਗ ਵਿੱਚ ਪੰਜਾਬ ਨੇ ਬਹੁਤ ਕੰਮ ਕੀਤਾ ਹੈ। ਸੋ ਜਿਹੜੇ ਇਕਤਾਲੀ ਪ੍ਰੋਜੈਕਟ ਮੇਰੇ ਮੰਤਰਾਲੇ ਵਿੱਚੋਂ ਦਿੱਤੇ ਗਏ ਨੇ ਪੰਜਾਬ ਨੂੰ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਰੱਤੀ ਭਰ ਵੀ ਜੇ ਮਦਦ ਕੀਤੀ ਹੁੰਦੀ ਤਾਂ ਇਕਤਾਲੀ ਨਹੀਂ ਸ਼ਾਇਦ ਚਾਰ ਸੌ ਇਕਤਾਲੀ ਹੁੰਦੇ, ਲੇਕਿਨ ਇਨ੍ਹੀਂ ਇਕਤਾਲੀ ਪ੍ਰੋਜੈਕਟਾਂ ਦੇ ਰਾਹੀਂ ਜਿੱਥੇ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਮਿਲਣਗੀਆਂ ਤੇ ਡੇਢ ਲੱਖ ਤੋਂ ਵੱਧ ਕਿਸਾਨਾਂ ਨੂੰ ਭਲਾ ਹੋਊਗਾ। ਅੱਜ rahul gandhi ਜੀ ਨੇ ਜਿੱਥੇ ਬਾਕੀ ਤਾਂ ਸਾਰੇ ਫਜ਼ੂਲ ਦੀ ਗੱਲਾਂ ਕੀਤੀਆਂ, ਸਾਢੇ ਨੌ ਸੌ ਕਿਸਾਨ ਖੁਦਕੁਸ਼ੀ ਕਰ ਗਏ ਨੇ, ਨਾ ਉਹਦਾ ਜ਼ਿਕਰ ਕੀਤਾ ਕਿ ਜਿਹੜਾ ਝੂਠਾ ਲਾਰਾ ਲਾਇਆ ਸੀ ਹਰ ਕਿਸਾਨ ਦੀ ਖੁਦਕੁਸ਼ੀ ਕਰਨ ਵਾਸਤੇ, ਨਾ ਕਿਸੇ ਇੱਕ ਕਿਸਾਨ ਦੇ ਘਰ 'ਚ ਜਾ ਕੇ ਪਤਾ ਵੀ ਕੀਤਾ ਵੀ ਤੁਹਾਡਾ ਸਾਰਾ ਕਰਜ਼ਾ ਮੇਰੀ ਸਰਕਾਰ ਨੇ ਮਾਫ ਕੀਤਾ ਹੈ ਕਿ ਨਹੀਂ, ਕਿ ਜਿਹੜਾ ਦਸ ਲੱਖ ਤੁਹਾਨੂੰ ਕਹਿੰਦੇ ਸੀ ਕਿ ਖੁਦਕੁਸ਼ੀ ਦਾ ਕੰਪਨਸੇਸ਼ਨ ਦੇ ਮੁਆਵਜ਼ਾ ਮਿਲੂਗਾ ਤੇ ਇੱਕ ਸਰਕਾਰੀ ਨੌਕਰੀ ਮਿਲੂਗੀ, ਕਿ ਸਾਢੇ ਨੌ ਸੌ ਕਿਸੇ ਇੱਕ ਨੂੰ ਮਿਲੀ ਵੀ ਹੈ ਕਿ ਨਹੀਂ, ਨਾ ਉਹ ਪਤਾ ਕੀਤਾ, ਨਾ ਸਾਢੇ ਚਾਰ ਸੌ ਜਿਹੜੇ ਨਸ਼ੇ ਤੋਂ ਮਰੇ ਓਵਰਡੋਜ਼ ਤੋਂ, ਨਾ ਉਹਨਾਂ ਨੌਜਵਾਨਾਂ ਦੇ ਘਰ ਆ ਗਏ। ਸੋ ਜਿਹੜਾ ਕੰਮ ਕਰਨਾ ਸੀ ਉਹ ਤਾਂ ਕੀਤਾ ਨਹੀਂ, ਲੇਕਿਨ ਹਾਂ ਮਾੜੇ ਕੰਮਾਂ ਦੇ ਵਿੱਚ ਇੱਕ ਮੇਰੇ ਮੰਤਰਾਲੇ ਦੀ ਸ਼ਲਾਘਾ ਕਰ ਗਏ, ਜਿਹਦੇ ਵਾਸਤੇ ਮੈਂ ਉਹਨਾਂ ਦਾ ਸ਼ੁਕਰਾਨਾ ਕਰਦੀ ਹਾਂ ਤੇ ਕਹਿੰਦੀ ਹਾਂ ਕਿ ਕੈਪਟਨ ਸਾਹਿਬ ਹੁਣ ਤਾਂ rahul gandhi ਨੇ ਵੀ ਕਹਿਤਾ ਫੂਡ ਪ੍ਰੋਸੈਸਿੰਗ ਦਾ ਬਹੁਤ ਬਹੁਤ ਚੰਗਾ ਕੰਮ ਪੰਜਾਬ 'ਚ ਹੈ, ਤਾਂ ਤੁਸੀਂ ਵੀ ਕਹਿ ਦਿਓ।
Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।